ਇਹ ਦੋ ਮਾਜਰੇ ਦਾ ਬੋਰਡ ਹੈ, ਇੱਥੇ ਕਾਰਨਰ ਤੇ ਵੀਰ ਦੀ ਮਿੰਟੂ ਬਾਈ ਨੇ ਦੁਕਾਨ ਓਪਨ ਕਰੀ ਹੈ, French Rose Bakeshop and Cafeteria.
ਹਜੇ ਸਾਡਾ ਕਹਿਣ ਦਾ ਮਤਲਬ ਸਟਾਰਟਿੰਗ ਹੈ ਤੇ ਅਸੀਂ ਇਹਨੂੰ ਚਾਹੇ ਸਲੋ ਸਲੋ ਹੀ ਸਟਾਰਟ ਕਰੀਏ, ਪਰ ਚੰਗੀ ਚੀਜ਼ ਹੀ ਰੱਖਣੀ।
ਤੇ ਆਪਾਂ ਨੂੰ ਪੰਜਾਬੀਆਂ ਨੂੰ ਤਰਜੀਹ ਦੇਣੀ ਚਾਹੀਦੀ। ਜਦੋਂ ਤੱਕ ਆਪਾਂ ਪੰਜਾਬੀਆਂ ਨੂੰ ਪਹਿਲ ਦੇ ਆਧਾਰ ਤੇ ਤਰਜੀਹ ਨਹੀਂ ਦਵਾਂਗੇ ਤਾਂ ਆਪਣੇ punjabi ਭਾਈ ਕਿੱਦਾਂ ਅੱਗੇ ਉੱਠੋਗੇ, ਹਨਾ? ਇਹ ਪੀਨਟ ਵਾਲੇ ਦਾ ਕੀ ਰੇਟ ਕੀ ਰੱਖਿਆ ਹੋਇਆ ਭਾਜੀ?
ਇਹ 300 ਰੁਪਏ ਦਾ ਡੱਬਾ ਹੈ ਜੀ ਸਰ। ਹਾਂਜੀ ਹਾਂਜੀ,
300 ਰੁਪਏ ਦਾ। ਇਹ ਹੈ ਵੀ ਸਾਰਾ ਸਮਾਨ ਪਿਓਰ ਹੈ, ਭਾਜੀ ਦੀ ਦੇਖ ਰੇਖ ਚ ਇਹਨਾਂ ਦੇ ਸਾਹਮਣੇ ਬਣਦਾ, ਉਰੇ ਆਪ ਖੁਦ ਤਿਆਰ ਕਰਦੇ ਇਹ। ਬਹੁਤ ਸੋਹਣੀ ਪੈਕਿੰਗ ਹੈ। ਇਹ ਤਾਂ ਬਾਅਦ ਚ ਵੀ ਆਪਣੇ ਕੰਮ ਆ ਜਾਣੀ ਆ, ਕੋਈ ਬਿਸਕਿਟ ਵਗੈਰਾ ਪਾਉਣ ਨੂੰ ਜਾਂ ਕੁਛ, ਹੈ ਨਾ?
ਬਿਲਕੁਲ, ਕੈਂਡੀ ਘਰੇ ਰੂਟੀਨ 'ਚ ਯੂਜ਼ ਕਰੋ ਇਹਨੂੰ।
ਹਾਂਜੀ ਹਾਂ, ਇਹ ਨਹੀਂ ਹੈ ਵੀ ਕਲਾਇੰਟ ਨੂੰ ਆ ਕੇ ਦਿਖੂਗਾ ਨਹੀਂ ਕੁਛ ਵੀ, ਹਾਂ ਵੀ ਉਰੇ ਕਰ ਰਹੇ, ਇੱਥੇ ਹੀ ਬਣਦਾ ਸਾਰਾ ਕੁਛ, ਸਾਰਾ ਲਾਈਵ ਕਿਚਨ ਹੈ।
ਇਹਨੂੰ ਆਪਾਂ ਗੁਰਪੁਰਬ ਵਾਲੇ ਦਿਨ ਸਪੈਸ਼ਲ ਪ੍ਰਾਈਸ ਤੇ ਹੀ ਦੇਣ ਲੱਗੇ ਆ ਜੀ, ਬਾਬੇ ਨਾਨਕ ਦੀ 13 ਹੀ 13 ਵੀ 13 ਰੁਪਈਏ ਉਸ ਦਿਨ ਦਾ ਆਪਣਾ ਰੇਟ ਹੈ ਜਿਹੜਾ ਗੁਰਪੁਰਬ।
ਅੱਛਾ ਜੀ, ਅੱਛਾ ਜੀ, ਅੱਛਾ 13 ਰੁਪਏ ਦੀ ਪੈਟੀ ਸੇਲ ਕਰੋਗੇ ਤੁਸੀਂ ਉਧਰ ਨੂੰ। ਓਕੇ ਜੀ, ਦੇਖੋ ਜੀ, ਬਾਬੇ ਨਾਨਕ ਦਾ ਨਾਮ ਲੈ ਕੇ ਬਾਬੇ ਨਾਨਕ ਦੇ ਜਨਮ ਦਿਨ ਵਾਲੇ ਦਿਨ, ਸੋ ਇਹ ਕਹਿੰਦੇ ਜੀ ਗਾਹਕਾਂ ਨੂੰ ਆਫਰ ਦੇ ਦੇਣੀ ਆਪਾਂ ਨੇ। ਹੁਣ ਬਾਬੇ ਨਾਨਕ ਦੇ ਜਨਮ ਦਿਨ ਵਾਲੇ ਦਿਨ 13 13 ਬਾਬੇ ਨਾਨਕ ਵਾਂਗ ਭਾਜੀ ਨੇ ਵੀ ਕਰ ਦੇਣਾ। ਹਾਂਜੀ ਮਿੱਤਰੋ, ਜਿਹੜੀ ਤੁਸੀਂ ਇਹ ਰੋਡ ਦੇਖ ਰਹੇ ਹੋ ਇਹ ਚੰਡੀਗੜ੍ਹ ਖਰੜ ਵੱਲ ਤੋਂ ਆਉਂਦੀ ਹੈ। ਅਮੈਰਾ ਦੀ ਮਾਰਕੀਟ ਤੁਸੀਂ ਦੇਖ ਚੁੱਕੇ ਹੋ, ਇਹਦੇ ਵਿੱਚ ਇੱਧਰ ਅਮਾਰਾ ਦੀ ਮਾਰਕੀਟ ਹੈਗੀ ਹੈ ਤੇ ਇਹ ਕੁਰਾਲੀ ਵੱਲ ਨੂੰ, ਰੋਪੜ ਵੱਲ ਨੂੰ ਰਸਤਾ ਜਾਂਦਾ ਜੀ, ਇਹ ਹਾਈਵੇ ਰੋਪੜ ਦਾ। ਸੋ ਦੌ ਮਾਜਰਾ ਇਹ ਪਿੰਡ ਹੈਗਾ ਜੀ, ਇਹ ਦੌ ਮਾਜਰੇ ਦਾ ਬੋਰਡ ਹੈ। ਇੱਥੇ ਕਾਰਨਰ ਤੇ ਵੀਰ ਦੀ ਮਿੰਟੂ ਬਾਈ ਨੇ ਦੁਕਾਨ ਓਪਨ ਕਰੀ ਹੈ। ਸੋ French Rose Bakeshop and Cafeteria, ਬਹੁਤ ਵਧੀਆ ਵੀਰ ਦਾ ਕੰਮ ਹੈ, ਬਹੁਤ ਜੈਨੂਅਨ ਤੇ ਬਹੁਤ ਸਾਫ ਸੁਥਰਾ। punjabi ਵੀਰ ਆਪਣਾ ਮਿੰਟੂ ਬਾਈ, ਤੇ ਆਪਾਂ ਨੂੰ ਪੰਜਾਬੀਆਂ ਨੂੰ ਤਰਜੀਹ ਦੇਣੀ ਚਾਹੀਦੀ। ਜਦੋਂ ਤੱਕ ਆਪਾਂ ਪੰਜਾਬੀਆਂ ਨੂੰ ਪਹਿਲ ਦੇ ਆਧਾਰ ਤੇ ਤਰਜੀਹ ਨਹੀਂ ਦਵਾਂਗੇ ਤਾਂ ਆਪਣੇ punjabi ਭਾਈ ਕਿੱਦਾਂ ਅੱਗੇ ਉੱਠੋਗੇ, ਹਨਾ? ਸੋ ਆਪਾਂ ਹੋਰਾਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਪਰ ਇਹ ਕਹੂੰਗਾ ਜ਼ਰੂਰ ਕਿ ਆਪਾਂ ਆਪਣੇ ਬੰਦਿਆਂ ਦਾ ਸਾਥ ਜ਼ਰੂਰ ਦਈਏ। ਬਾਈ ਦਾ bakery ਦਾ ਕੰਮ ਹੈ, ਕਿਸੇ ਨੇ ਹੋਲਸੇਲ 'ਚ ਸਮਾਨ ਲਿਜਾਣਾ ਬਾਈ ਤੋਂ, ਉਹ ਵੀ ਲਿਜਾ ਸਕਦਾ ਕੋਈ ਸ਼ਾਪਕੀਪਰ। ਕਿਸੇ ਨੇ ਘਰ ਲਈ ਆਪਣਾ ਸਮਾਨ ਲੈ ਕੇ ਜਾਣਾ ਹੈ, ਅਲੱਗ-ਅਲੱਗ ਤਰ੍ਹਾਂ ਦਾ ਵੀਰ ਸਮਾਨ ਤਿਆਰ ਕਰਦਾ ਹੈ। ਤੇ ਇੱਧਰ ਬਾਈ ਦਾ ਸਮਾਨ ਤਿਆਰ ਹੋ ਰਿਹਾ ਇਸ ਸਾਈਡ, ਤੇ ਇੱਧਰ ਬਾਈ ਨੇ ਮੇਨ ਆਪਣੀ ਸ਼ਾਪ ਜੋ ਕੈਫੇਟੇਰੀਆ ਬਣਾਇਆ ਬਾਈ ਨੇ, ਉਹ ਇਹ ਹੈਗਾ। ਤੇ ਪੈਟੀਜ਼ ਵਗੈਰਾ ਤਿਆਰ ਕਰਦਾ ਵੀਰ ਆਪ ਖੁਦ, ਕਿਚਨ 'ਚ ਤਿਆਰ ਹੁੰਦਾ, ਕੋਈ ਬਾਹਰੋਂ ਤਿਆਰ ਨਹੀਂ ਕਰਦਾ ਵੀਰ, ਕੁਛ ਨਹੀਂ ਲਿਆਉਂਦਾ ਬਾਹਰੋਂ, ਸਾਰਾ ਜੋ ਵੀ ਸਮਾਨ ਕਰਦਾ ਤਿਆਰ ਉਹ ਆਪਣਾ ਕਰਦਾ। ਸੋ ਚਲੋ ਜੀ, ਚੱਲਦੇ ਹਾਂ ਜੀ ਆਪਾਂ ਅੰਦਰ।
ਮਿੰਟੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਜੀ?
ਬਹੁਤ ਵਧੀਆ ਜੀ।
ਸੋ ਮਿੰਟੂ ਬਾਈ, ਪਹਿਲਾਂ ਤਾਂ ਤੈਨੂੰ Diwali ਦੀਆਂ ਮੁਬਾਰਕਾਂ ਤੇ ਨਾਲ ਤੈਨੂੰ ਕੰਮ ਦੀਆਂ ਮੁਬਾਰਕਾਂ ਵੀਰ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਜੀ।
ਤੇ ਬਾਈ ਦਾ ਇੱਕ ਇਹ ਇਕੱਲਾ ਇਹੀ ਕੰਮ ਨਹੀਂ ਹੈ ਵੀਰ ਦਾ, ਵੈਸੇ ਆਪਣਾ ਗੱਡੀਆਂ ਦਾ ਵੀ ਕੰਮ ਹੈ, ਸੇਲ ਪਰਚੇਸ ਦਾ ਕੰਮ ਹੈ ਬਾਈ ਦਾ, ਪ੍ਰਾਪਰਟੀ ਦਾ ਵੀ ਕੰਮ ਹੈਗਾ। ਸੋ ਇਹਨੇ ਇੱਕ ਅਲੱਗ ਤੋਂ ਆਪਣਾ ਇਹ ਕੰਮ ਸ਼ੁਰੂ ਕਰਿਆ। ਇਹ ਕਹਿੰਦਾ ਵੀ ਨਹੀਂ ਵੀ ਇਹ ਵੀ ਕੰਮ ਸ਼ੁਰੂ ਕਰਨਾ ਆਪਣੇ, ਇਹਨਾਂ ਨੂੰ ਮਿਸਿਸ ਨੂੰ ਤਿਆਰ ਕਰਕੇ ਦਿਆ ਇਹ, ਤੇ ਨਾਲ ਆਪ ਵੀ ਇਨਵੋਲਵ ਰਹਿੰਦੇ ਨੇ ਬਾਈ ਜੀ। ਤੇ ਬਾਈ ਜੀ ਮੁਬਾਰਕਾਂ। ਤੇ ਦੂਜਾ ਤੁਸੀਂ ਆਪਣੀ ਸ਼ਾਪ ਬਾਰੇ ਤੁਸੀਂ ਆਪ ਦੱਸੋ, ਜਿਵੇਂ ਇਹ ਕੇਕ ਵਗੈਰਾ ਇਹ ਸਾਰੇ ਤਿਆਰ ਕੀਤੇ ਹੋਏ ਆ, ਪੇਸਟਰੀ ਤੇ ਬਰਗਰ, ਸੈਂਡਵਿਚ ਜੋ ਵੀ ਹੈਗਾ, ਇਹ ਤੁਸੀਂ ਸਾਰਾ ਤੁਸੀਂ ਦੱਸਿਆ ਮੈਨੂੰ ਪਹਿਲਾਂ ਕਿ ਤੁਸੀਂ ਆਪ ਉਰੇ ਹੀ ਤਿਆਰ ਕਰਦੇ ਹੋ?
ਬਿਲਕੁਲ ਜੀ, ਆਪਾਂ ਇੱਥੇ ਤਿਆਰ ਕਰੀਦਾ ਜੀ ਸਾਰਾ ਕੁਝ ਇਹ।
ਅੱਛਾ, ਤੇ ਕਿਵੇਂ ਮਤਲਬ ਤੁਹਾਨੂੰ ਲੱਗਿਆ ਵੀ ਆਪਾਂ ਨੂੰ ਇਹ ਲਾਈਨ ਚ ਆਉਣਾ ਚਾਹੀਦਾ?
ਲਾਈਨ ਦੇਖੋ, ਇਹ ਥੋੜੀ ਜੀ ਮੇਰੀ ਹੌਬੀ ਵੀ ਸੀਗੀ ਇਹ ਕੁਝ। ਮੇਰੇ ਪਾਪਾ ਇਸ ਕੰਮ ਨਾਲ ਰਿਲੇਟ ਸੀਗੇ ਪਹਿਲਾਂ, ਹੁਣ ਚਲੋ ਐਕਸਪਾਇਰ ਹੋ ਚੁੱਕੇ ਆ ਉਹ। ਉਹਨਾਂ ਦਾ ਵੀ ਸੀਗਾ ਮਨ ਵੀ ਕਿਤੇ ਨਾ ਕਿਤੇ ਇਹ ਕੰਮ ਸ਼ੁਰੂ ਕੀਤਾ ਜਾਵੇ।
ਅੱਛਾ ਅੱਛਾ ਜੀ।
ਕੁਝ ਮਾਹੌਲ ਇਦਾਂ ਦੇ ਬਣੇ ਕੋਈ ਪਹਿਲਾਂ ਨਹੀਂ ਕਰ ਸਕੇ। ਹੁਣ ਕੋਈ ਥੋੜਾ ਜਿਹਾ ਵਿਜ਼ਨ ਕਲੀਅਰ ਹੋਇਆ ਤੇ ਕੁਝ ਸਾਥ ਇਦਾਂ ਦਾ ਮਿਲਿਆ ਵੀ ਚਲੋ ਆਹ ਕੰਮ ਜ਼ਰੂਰ ਸ਼ੁਰੂ ਕੀਤਾ ਜਾਵੇ।
ਕਹਿੰਦੇ ਲਾਈਫ ਪਾਰਟਨਰ ਚੰਗਾ ਹੋਵੇ ਤੇ ਉਹ ਸਾਥ ਦੇਵੇ, ਫਿਰ ਕੰਮ ਹੋਰ ਵੀ ਇੱਕ ਨਹੀਂ ਚਾਰ ਕੰਮ ਖੋਲ ਸਕਦੇ ਆ। ਸੋ ਭਾਜੀ ਕਹਿੰਦੇ ਮੇਰੀ ਲਾਈਫ ਪਾਰਟਨਰ ਬਹੁਤ ਚੰਗੀ ਆ, ਉਹਨੇ ਬਹੁਤ ਸਾਥ ਦਿਆ ਤੇ ਉਹਦੀ ਬਦੌਲਤ ਇਹ ਕੰਮ ਅਲੱਗ ਇੱਕ ਹੋਰ ਤਿਆਰ ਹੋਇਆ।
ਘਰ ਦੀ ਸਪੋਰਟ ਤਾਂ ਬਹੁਤ ਜ਼ਰੂਰੀ ਹੈ ਜੀ, ਉਸ ਤੋਂ ਬਿਨਾਂ ਕੋਈ ਕੰਮ ਨਹੀਂ।
ਹਾਂਜੀ। ਤੇ ਕੀ ਕੀ ਤਿਆਰ ਕਰਦੇ ਹੋ ਆਪਣੇ ਇੱਥੇ ਬੇਕ ਸ਼ਾਪ 'ਚ?
ਆਪਣੇ ਇੱਥੇ ਬੇਕ ਸ਼ਾਪ 'ਚ ਕੇਕ ਹੈ, ਪੇਸਟਰੀ ਹੈ ਤੇ ਚੀਜ਼ ਕੇਕ ਹੈ, ਪੁਡਿੰਗ ਹੈ, ਮਫਿਨ ਹੈ, ਕੱਪ ਕੇਕ ਹੈ ਤੇ ਬਾਕੀ ਜਿਹੜੇ ਸਾਡੇ ਹੈ ਆਪਣੇ ਸਨੈਕਸ ਹੈ, bakery ਸਨੈਕਸ ਆ ਜਾਂਦੇ ਆ ਸਾਰੇ ਇਹਦੇ ਵਿੱਚ।
ਹਾਂਜੀ। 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 ਅੱਛਾ, ਇਹ bakery ਸਨੈਕਸ ਆ ਗਏ ਜੀ, ਹਨਾ?
ਜੀ, ਬਰਗਰ ਆ ਗਏ, ਚੀਜ਼ ਕੋਰਨ ਰੋਲ ਆ ਗਏ, ਗ੍ਰਿਲਡ ਸੈਂਡਵਿਚ ਆ ਗਏ, ਪੀਜ਼ਾ ਸਲਾਈਸ ਆ ਗਈ।
ਹੂੰ ਹੂੰ ਹੂੰ।
ਹੋਰ ਕੁਝ ਅਸੀਂ Diwali ਤੋਂ ਬਾਅਦ ਹੋਰ ਆਈਟਮਾਂ ਵੀ ਐਡ ਔਨ ਕਰਨੀਆਂ। ਕੁਝ ਅਸੀਂ Diwali ਕਰਕੇ ਕੁਝ ਹੋਰ ਤਿਆਰੀ ਦੇ ਵਿੱਚ ਲੱਗੇ ਪਏ ਹਾਂ ਕੁਕੀਜ਼ ਵਗੈਰਾ ਦੇ ਗਿਫਟ ਆਈਟਮ ਦੇ ਵਿੱਚ।
ਓਕੇ। ਅੱਛਾ ਅੱਛਾ, ਹਾਂ ਵੀਰ ਜੀ, ਗਿਫਟ ਆਈਟਮ ਵੀ ਆਪਣਾ ਸਾਰੇ ਆਪਣਾ ਇਹਨਾਂ ਨੇ ਇਹ ਆਪਣੇ ਤਿਆਰ ਕਰਾ ਲਏ ਵੀਰ ਨੇ ਤੇ ਉਹ ਤੋਂ ਬਾਅਦ ਆਪਣਾ ਪੈਕਿੰਗ ਕਰਕੇ ਵੀਰ ਦੇ ਰਹੇ ਹੈ।
ਹਾਂ, ਜਿਸ ਤਰ੍ਹਾਂ ਹਾਂ ਡਰਾਈ ਕੇਕ ਹੈ ਜਿਹੜੇ।
ਕੋਈ ਕਿਸੇ ਨੇ ਗਿਫਟ ਆਈਟਮ ਤਿਆਰ ਕਰਵਾਉਣੀ ਹੈ ਯਾਰ, Diwali ਤੇ ਤਾਂ ਆਪਣੀ ਤਾਂ ਪੰਜਾਬੀਆਂ ਦੀ ਹੈਬਿਟ ਹੈ ਕਿ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ, ਰਿਲੇਟਿਵਸ ਨੂੰ, ਫਰੈਂਡ ਸਰਕਲ ਨੂੰ ਅਸੀਂ ਆਪਣਾ ਦੇਣੇ ਹੁੰਦੇ ਗਿਫਟ, ਹਨਾ। ਸੋ ਭਾਜੀ ਕੋਲੇ ਜ਼ਰੂਰ ਇੱਥੇ ਵਿਜ਼ਿਟ ਕਰਿਓ, ਜ਼ਰੂਰ ਆਇਓ ਤੇ ਲੈ ਕੇ ਜਾਓ। ਤੇ ਭਾਜੀ ਬਾਕੀ ਹੋਰ ਦੱਸੋ ਆਪਣੀ ਸ਼ਾਪ 'ਚ।
ਹੋਰ ਆਪਣੇ ਜੀ ਕੁਕੀਜ਼ ਹੈ ਜਿਹੜੇ ਆਪਣੇ ਸਾਰੇ ਅਮੂਲ ਬਟਰ ਦੇ ਵਿੱਚ ਤਿਆਰ ਕਰ ਰਹੇ ਹਾਂ ਟੋਟਲੀ।
ਹਾਂਜੀ। ਹੂੰ
ਉਹਦੇ 'ਚ ਤੁਹਾਨੂੰ ਪੀਨਟ ਹੈ, ਮਗਜ਼ ਵਾਲੇ ਹੈ, ਕੋਈ ਗੁੜ ਵਾਲੇ ਹੈ, ਗੁੜ ਤਿਲ ਵਾਲੇ, ਤੇ ਕੋਈ ਤੁਹਾਨੂੰ ਡਰਾਈ ਫਰੂਟ ਵਾਲੇ ਚਾਹੀਦੇ ਆ, ਚੋਕੋ ਚਿਪ ਚਾਹੀਦੇ ਆ, ਉਹ ਹਰੇਕ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਰੈਡੀ ਹੈ।
ਹੂੰ। ਅੱਛਾ ਜੀ। ਓਕੇ, ਤੇ ਤੁਸੀਂ ਵੈਸੇ ਅਲੱਗ ਕੁਝ ਅਲੱਗ ਕਰਨ ਦਾ ਕੀ ਸੋਚਿਆ, ਮਤਲਬ ਕਿਵੇਂ ਕੁਝ ਅਲੱਗ ਆਪਣਾ ਬੇਕਰਸ 'ਚ ਹੁੰਦਾ ਨਾ ਵੀ ਇੱਕ ਆਪਣਾ ਸਾਡੇ ਕੋਲ ਇਹ ਇੱਕ ਡਿਫਰੈਂਟ ਚੀਜ਼ ਹੈਗੀ ਹੈ?
ਡਿਫਰੈਂਟ ਚੀਜ਼ ਆਏ ਆ ਜੀ, ਹੁਣ ਜਿੱਥੇ ਵੀ ਆਪਾਂ ਜਾ ਕੇ ਚਾਹੇ ਵੱਡੇ ਬ੍ਰਾਂਡਸ ਦੇ ਵਿੱਚ ਚਲੇ ਜਾਈਏ, ਉੱਥੇ ਆਮ ਤੁਹਾਨੂੰ ਕੁਕੀਜ਼ ਹੀ ਮਿਲਣਗੇ, ਕਹਿਣ ਦਾ ਮਤਲਬ ਅਮੂਲ ਬਟਰ ਵਾਲੀ ਕੁਆਲਿਟੀ ਨਹੀਂ ਮਿਲਦੀ।
ਹੂੰ
ਹਜੇ ਸਾਡਾ ਕਹਿਣ ਦਾ ਮਤਲਬ ਸਟਾਰਟਿੰਗ ਹੈ ਤੇ ਅਸੀਂ ਇਹਨੂੰ ਚਾਹੇ ਸਲੋ ਸਲੋ ਹੀ ਸਟਾਰਟ ਕਰੀਏ, ਪਰ ਚੰਗੀ ਚੀਜ਼ ਹੀ ਰੱਖਣੀ।
ਨਹੀਂ, ਜੈਨੂਅਨ ਚੀਜ਼ ਹੋਵੇ, ਜਿਹੜੀ ਸਹੀ ਚੀਜ਼ ਹੋਵੇ ਜੀ, ਉਹੀ ਜ਼ਿਆਦਾ ਫਿਰ ਆਪਣਾ ਚੱਲਦਾ। ਕਹਿੰਦੇ 2 ਰੁਪਏ ਗਾਹਕ ਵੱਧ ਜ਼ਰੂਰ ਦੇ ਦਿੰਦਾ, ਅਗਲਾ ਕਹਿੰਦਾ ਵੀ ਪਰ ਪਿਓਰ ਹੋਵੇ, ਸਹੀ ਹੋਵੇ, ਮਿਲਾਵਟ ਨਾ ਹੋਵੇ। ਸੋ ਮਿੰਟੂ ਬਾਈ ਕਹਿੰਦਾ ਆਪਾਂ ਪਿਓਰ ਦਾ ਹੀ ਕੰਮ ਕਰ ਰਹੇ ਹਾਂ, ਪਿਓਰ ਨੂੰ ਤਰਜੀਹ ਦੇ ਰਹੇ ਹਾਂ। ਸੋ ਪਿਓਰ ਚੀਜ਼ ਜੇ ਲੈਣੀ ਹੈ ਤਾਂ ਬਾਈ ਕੋਲੇ ਇੱਥੇ ਫਰੈਂਚ ਰੋਜ਼ ਬੇਕ ਸ਼ਾਪ 'ਚ ਦਊ ਮਾਜਰਾ ਦੀ ਇਹ ਲੋਕੇਸ਼ਨ ਹੈ। ਖਰੜ ਤੋਂ ਜਦੋਂ ਆਪਾਂ ਇੱਧਰ ਆਉਂਦੇ ਹਾਂ, ਆਪਾਂ ਕੁਰਾਲੀ ਵੱਲ ਨੂੰ ਜਾਂਦੇ ਹਾਂ, ਅਮੈਰਾ ਸਿਟੀ ਆਪਣਾ ਟੱਪ ਕੇ ਮਾਰਕੀਟ ਅੱਗੇ ਬਾਈ ਦੀ ਸ਼ਾਪ ਆ ਜਾਂਦੀ, ਦਊ ਮਾਜਰੇ ਦੇ ਕਾਰਨਰ 'ਚ ਬਾਈ ਦੀ ਸ਼ਾਪ ਹੈ। ਤੇ ਆਪਾਂ ਬਾਕੀ ਚੱਲਦੇ ਚੱਲਦੇ ਗੱਲਾਂ ਕਰਦੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੋਸਤੋ ਤੁਹਾਡੇ ਕਲਿੱਪਾਂ ਦਿਖੀ ਜਾਣੀਆਂ ਤੁਹਾਨੂੰ, ਤੇ ਭਾਜੀ ਦਾ ਕਿਵੇਂ ਕਿਚਨ ਦਾ ਕਿਵੇਂ ਕੰਮ ਹੈ। ਇਹ ਮਿੰਟੂ ਬਾਈ ਆਈਟਮਾਂ ਇਹ ਤਿਆਰ ਕਰਦੇ ਆ ਇੱਥੇ, ਜੋ ਵੀ ਹੈਗਾ ਸਿਸਟਮ। ਤੇ ਬਾਕੀ ਭਾਜੀ ਇਹ ਕੀ ਕੀ ਆਪਾਂ ਹੁਣ ਤਿਆਰ ਕਰਿਆ ਹੋਇਆ? ਇਹ Diwali ਲਈ ਗਿਫਟ ਤਿਆਰ ਕਰੇ ਹੋਏ ਆ ਭਾਜੀ ਨੇ, ਆਹ ਦੇਖੋ।
ਇਹ ਗੁੜ ਤਿਲ ਵਾਲੇ ਹੈ ਜੀ ਬਿਸਕੁਟ ਇਹ।
ਇਹ ਗੁੜ ਤਿਲ ਵਾਲੇ, ਅੱਛਾ ਜੀ।
ਤਿਲ ਵਾਲੇ ਕੁਕੀਜ਼ ਹੈ।
ਹਾਂਜੀ,
ਵਿੱਚ ਆਪਣੇ ਕੋਲ ਡਰਾਈ ਫਰੂਟ ਵਾਲੇ ਵੀ ਹੈ, ਮਗਜ ਵਾਲੇ ਵੀ ਹੈ।
ਅੱਛਾ।
ਠੀਕ ਹੈ ਜੀ। ਵਿੱਚ ਆ ਨਟੀ ਬਟੀ ਕੁਕੀਜ਼ ਆ ਜਾਂਦੇ ਹੈ, ਜਿਵੇਂ ਬਦਾਮ ਕਾਜੂ ਵਾਲੇ ਕਹਿ ਦਿੰਦੇ ਆਪਾਂ, ਉਹ ਚੀਜ਼ ਆ ਜਾਂਦੀ ਹੈ।
ਅੱਛਾ ਜੀ। ਅੱਛਾ ਜੀ।
ਆ ਪੀਨਟ ਵਾਲੇ ਆ ਜਾਂਦੇ ਆ ਜੀ।
ਇਹ ਪੀਨਟ ਵਾਲੇ ਦਾ ਕੀ ਰੇਟ ਕੀ ਰੱਖਿਆ ਹੋਇਆ ਭਾਜੀ?
ਇਹ 300 ਰੁਪਏ ਦਾ ਡੱਬਾ ਹੈ ਜੀ ਸਾਰਾ।
300 ਰੁਪਏ ਦਾ।
ਹਾਂਜੀ ਹਾਂਜੀ।
ਠੀਕ, ਕਿੰਨੀ ਪੈਕਿੰਗ ਆ ਜਾਂਦੀ ਇਹਦੇ ਵਿੱਚ?
ਇਹ ਤਕਰੀਬਨ 700 ਤੋਂ 800 ਗ੍ਰਾਮ ਦੇ ਵਿੱਚ ਵਿੱਚ ਹੈ।
700 ਤੋਂ 800 ਗ੍ਰਾਮ ਦੇ ਵਿੱਚ ਆ ਜਾਂਦੀ ਹੈ ਤੇ ਪੈਕਿੰਗ ਦਾ ਰੇਟ ਭਾਜੀ ਨੇ ਦੱਸਤਾ।
ਆਹ ਵਾਲੇ ਆ ਗਏ, ਡਰਾਈ ਫਰੂਟ ਵਾਲੇ ਆ ਗਏ ਜੀ, ਇਹ 400 ਰੁਪਏ ਦੀ ਪੈਕਿੰਗ।
ਇਹ 400 ਰੁਪਏ ਦੀ, 700 ਗ੍ਰਾਮ ਦਾ ਇਹਦਾ ਵਜ਼ਨ ਹੈ।
ਹਾਂਜੀ, ਆਹ ਕਾਜੂ ਵਾਲੇ ਆ ਗਏ।
ਇਹ ਕਾਜੂ ਵਾਲੇ ਆ ਗਏ। ਤੇ ਇਹ ਦੇਖੋ, ਇਹ Diwali ਲਈ ਇਹ ਭਾਜੀ ਨੇ ਆਲਰੇਡੀ ਤਿਆਰ ਕਰਿਆ ਹੋਇਆ। ਇਹ ਭਾਜੀ ਕਿਹਦਾ ਕੀ ਰੇਟ ਆ ਗਿਆ?
ਇਹ 700 ਰੁਪਏ ਦੀ ਜੀ।
ਇਹ 700 ਰੁਪਏ ਦੀ ਪਲੇਟ ਹੈ। ਇਹਦੇ ਵਿੱਚ ਆ ਆਪਣਾ ਦੱਸ ਦਿਓ ਕੀ ਕੀ ਪਾਇਆ ਹੋਇਆ।
ਕਾਜੂ, ਪਿਸਤਾ, ਬਦਾਮ, ਸੌਗੀ, ਮਿਸ਼ਰੀ, ਇਹਦਾ ਕੰਬੀਨੇਸ਼ਨ।
ਠੀਕ ਹੈ ਜੀ। ਤੇ ਆ ਭਾਜੀ ਨੇ ਅਲੱਗ-ਅਲੱਗ ਤਰ੍ਹਾਂ ਦੇ ਗਿਫਟ ਪੈਕ ਕਰੇ ਹੋਏ ਆ। ਸੋ ਦੋਸਤੋ ਬਹੁਤ ਵਧੀਆ ਚੀਜ਼ਾਂ ਤਿਆਰ ਕਰੀਆਂ ਹੋਈਆਂ।
ਆ ਚੋਕੋ ਚਿਪ ਵਾਲੇ ਆ ਗਿਆ, ਕੁਕੀਜ਼ ਆ ਗਏ, ਕੋਕੋਨਟ ਵਾਲੇ ਆ ਗਏ।
ਹਾਂਜੀ,
ਇਹ 350 ਦੀ ਪੈਕਿੰਗ ਬਣਾਈ ਹੋਈ ਹੈ ਜੀ।
ਇਹ ਹੈ ਵੀ ਸਾਰਾ ਸਮਾਨ ਪਿਓਰ ਹੈ, ਭਾਜੀ ਦੀ ਦੇਖ ਰੇਖ ਚ ਇਹਨਾਂ ਦੇ ਸਾਹਮਣੇ ਬਣਦਾ, ਉਰੇ ਆਪ ਖੁਦ ਤਿਆਰ ਕਰਦੇ ਇਹ, ਠੀਕ ਹੈ। ਸੋ ਜੋ ਕਿਸੇ ਨੇ ਵੀ ਲਿਜਾਣਾ ਤਾਂ ਪਿਓਰ ਸਮਾਨ ਨੂੰ ਤਰਜੀਹ ਦਿਓ ਤੇ ਆਪਾਂ punjabi ਬੰਦੇ ਨੂੰ ਤਰਜੀਹ ਦੇਣੀ ਹੈ। ਤੇ ਆਹ ਦੇਖੋ, ਆਹ ਦੇਖੋ, ਇਹ ਡਰਾਈ ਫਰੂਟ ਆ ਗਿਆ ਭਾਜੀ।
ਇਹ ਡਰਾਈ ਫਰੂਟ ਵਾਲੇ ਆ ਗਏ ਜੀ ਪੈਕਿੰਗ।
ਇਹ ਚ ਡਰਾਈ ਫਰੂਟ ਪੈਕ ਹੈਗਾ। ਪੈਕਿੰਗ ਬਹੁਤ ਪਿਆਰੀ ਪਿਆਰੀ ਭਾਜੀ ਨੇ ਕਰੀ ਹੋਈ ਹੈ। ਪੈਕਿੰਗ ਦਿਖਾ ਦਿਓ, ਲਓ ਜੀ, ਬਹੁਤ ਸੋਹਣੀ ਪੈਕਿੰਗ ਹੈ। ਇਹ ਤਾਂ ਬਾਅਦ ਚ ਵੀ ਆਪਣੇ ਕੰਮ ਆ ਜਾਣੀ ਆ, ਕੋਈ ਬਿਸਕਿਟ ਵਗੈਰਾ ਪਾਉਣ ਨੂੰ ਜਾਂ ਕੁਛ ਹੈ ਨਾ।
ਬਿਲਕੁਲ, ਕੈਂਡੀ ਘਰੇ ਰੂਟੀਨ 'ਚ ਯੂਜ਼ ਕਰੋ ਇਹਨੂੰ, ਵੇਸਟ ਨਹੀਂ ਜਾਏਗੀ।
ਹਾਂਜੀ ਹਾਂ। ਤੇ ਭਾਜੀ ਨੇ ਸਾਰਾ ਇੱਕ ਇੱਧਰ ਵੀ ਅਲੱਗ ਪੋਰਸ਼ਨ ਭਾਜੀ ਨੇ ਤਿਆਰ ਕਰਿਆ ਹੋਇਆ ਹੈ ਨਾ ਕਿਚਨ ਦਾ, ਜੋ
ਆਪਣੀ ਲਾਈਵ ਕਿਚਨ ਹੈ ਜੀ, ਸਭ ਕੁਝ ਸਾਹਮਣੇ ਬਣ ਰਿਹਾ।
ਲਾਈਵ ਕਿਚਨ ਹੈ। ਸਹੀ ਗੱਲ ਹੈ ਜੀ। ਓਵਨ ਰੱਖਿਆ ਹੋਇਆ ਭਾਜੀ ਨੇ। ਇਹ ਨਹੀਂ ਹੈ ਵੀ ਕਲਾਇੰਟ ਨੂੰ ਆ ਕੇ ਦਿਖੂਗਾ ਨਹੀਂ ਕੁਝ ਵੀ, ਹਾਂ ਵੀ ਉਰੇ ਕਰ ਰਹੇ, ਇੱਥੇ ਹੀ ਬਣਦਾ ਸਾਰਾ ਕੁਝ, ਸਾਰਾ ਲਾਈਵ ਕਿਚਨ ਹੈ, ਕੋਈ ਉਹ ਨਹੀਂ ਹੈ। ਪੂਰੀ ਸਾਫ ਸਫਾਈ ਦਾ ਬਾਈ ਨੇ ਧਿਆਨ ਰੱਖਿਆ ਹੋਇਆ ਸਾਰਾ। ਤੇ ਇਹ ਮਸ਼ੀਨ ਆ ਦੇਖੋ, ਇੱਧਰ ਮਸ਼ੀਨ ਚੱਲਦੀ ਹੈ।
ਆ ਹੁਣ ਡਰਾਈ ਕੇਕ ਬਣ ਰਿਹਾ ਸਾਰਾ ਜੀ ਹੁਣ ਇਹ।
ਕਿਹੜਾ ਕੇਕ ਬਣਦਾ ਜੀ?
ਜਿਹੜਾ ਫਰੂਟ ਕੇਕ ਤੁਹਾਨੂੰ ਚੈੱਕ ਕਰਵਾਇਆ, ਇਹ ਉਹੀ ਤਿਆਰ ਕਰ ਰਹੇ ਆ ਹੁਣ।
ਅੱਛਾ, ਓਕੇ, ਹਾਂਜੀ।
ਸਾਰਾ ਫਰੈਸ਼ ਹੀ ਬਣਾ ਕੇ ਦੇਣਾ ਜੀ ਟੋਟਲ।
ਇੱਥੇ ਹੁਣ ਅੱਛਾ ਆਵਾਜ਼ ਥੋੜੀ ਜ਼ਿਆਦਾ, ਆਪਾਂ ਬਾਹਰ ਆ ਜਾਈਏ। ਤੇ ਫਰੂਟ ਕੇਕ ਹੈ ਜੀ?
ਹਾਂਜੀ ਹਾਂਜੀ।
ਇਹ ਫਰੂਟ ਕੇਕ ਤਿਆਰ ਹੋ ਰਿਹਾ ਭਾਜੀ ਦਾ ਇੱਥੇ। ਸੋ ਮੈਂ ਤਾਂ ਇਹੀ ਕਹੂੰਗਾ ਵੀ ਭਾਜੀ ਕੋਲੇ ਜ਼ਰੂਰ। ਪੈਟੀਜ਼ ਭਾਜੀ ਇਹ ਖੁਦ ਤਿਆਰ ਕਰਦੇ ਹੋ ਨਾ ਤੁਸੀਂ?
ਹਾਂਜੀ ਹਾਂਜੀ, ਪੈਟੀ ਵੀ ਖੁਦ ਤਿਆਰ ਕਰਦੇ ਆ ਜੀ।
ਅੱਛਾ।
ਆਲੂ ਪੈਟੀ ਆ, ਪਨੀਰ ਪੈਟੀ ਆ, ਸੋਇਆ ਪੈਟੀ ਆ, ਔਨ ਆਰਡਰ ਤੇ ਵੀ ਤਿਆਰ ਕਰਦੇ ਆ ਜਿਨ੍ਹਾਂ ਨੂੰ ਇਕੱਠੀਆਂ ਕੋਈ ਪਾਰਟੀ ਵਗੈਰਾ ਵਾਸਤੇ ਚਾਹੀਦੀ।
ਜਿਵੇਂ ਜਿਵੇਂ ਭਾਜੀ ਹਾਂ, ਜਿਵੇਂ ਕੋਈ ਛੋਟੇ ਸ਼ਾਪਕੀਪਰ ਹੈ, ਉਹਨਾਂ ਨੇ ਆਪਣਾ ਸ਼ਾਪ 'ਚ ਰੱਖਣੀਆਂ ਹੁੰਦੀਆਂ ਥੋੜੀਆਂ ਬਹੁਤੀਆਂ, ਤੇ ਤੁਸੀਂ ਹੋਲਸੇਲ 'ਚ ਦਿੰਦੇ ਹੋ ਉਹਨਾਂ ਨੂੰ?
ਹਾਂਜੀ ਹਾਂਜੀ, ਦੇ ਬਿਲਕੁਲ ਜੀ, ਬਿਲਕੁਲ।
ਹਨਾ? ਸੋ ਭਾਈ ਜਿਹੜੇ ਆਪਣੇ ਛੋਟੇ ਸ਼ਾਪਕੀਪਰ ਹੈ, ਉਹਨਾਂ ਨੂੰ ਵੀ ਭਾਜੀ ਹੋਲਸੇਲ 'ਚ ਦਿੰਦੇ ਆ। ਸੋ ਜਰੂਰ ਭਾਜੀ ਕੋਲੇ ਇੱਥੇ ਵਿਜ਼ਿਟ ਕਰੋ। ਭਾਜੀ ਆਪਣੇ ਉਹਦੇ ਨਾਲ ਤੁਸੀਂ ਆਪਣੀ ਲੋਕੇਸ਼ਨ ਦੱਸ ਦਿਓ ਇੱਥੇ ਦੀ, ਜੇ ਕਿਸੇ ਨੇ ਆਰਡਰ ਤੇ ਕੋਈ ਚੀਜ਼ ਮੰਗਾਉਣੀ ਹੈ, ਕੇਕ ਦਾ ਆਰਡਰ ਕਰਨਾ ਹੈ, ਕੁਝ ਵੀ ਕਰਨਾ ਹੈ, ਜੋ ਤੁਹਾਡਾ ਸ਼ਾਪ ਦਾ ਆਰਡਰ ਨੰਬਰ ਹੈਗਾ ਭਾਜੀ, ਉਹ ਦੱਸ ਦਿਓ।
ਆਪਣੀ ਦੁਕਾਨ ਦਾ ਨਾਮ ਹੈ ਜੀ French Rose Bake Shop and Cafeteria, ਤੇ ਸ਼ਾਪ ਨੰਬਰ ਹੈ 1, ਦਾਊ ਮਾਜਰਾ, ਆਪਣੇ ਗੇਟ ਦੀ ਐਂਟਰੀ ਤੇ ਹੈ ਬਿਲਕੁਲ ਇਹ, ਤੇ ਕੁਰਾਲੀ ਚੰਡੀਗੜ੍ਹ ਰੋਡ ਤੇ ਹਾਈਵੇ ਦੇ ਉੱਪਰ ਹੈ ਸ਼ਾਪ ਆਪਣੀ।
ਹਾਂਜੀ।
ਤੇ ਤੁਸੀਂ ਇੱਥੇ ਆਪਾਂ ਨੂੰ ਕੇਕ ਕਸਟਮਾਈਜ਼ ਕਿਸ ਤਰ੍ਹਾਂ ਦਾ ਵੀ ਕਰਵਾਉਣਾ, ਚਾਹੇ ਫੋਂਡਡ ਕੇਕ ਹੈ, ਚਾਹੇ ਕੋਈ ਆਪਣੇ ਮੈਰਿਜ ਵਾਸਤੇ, ਕੋਈ ਅੰਗੇਜਮੈਂਟ ਵਾਸਤੇ, ਐਨਵਰਸਰੀ ਵਾਸਤੇ, ਬੱਚੇ ਦੇ ਬਰਥਡੇ ਵਾਸਤੇ, ਤੁਸੀਂ ਆਪਦੇ ਤਰੀਕੇ ਨਾਲ ਵੀ ਕਸਟਮਾਈਜ਼ ਕਰਵਾ ਸਕਦੇ ਹੋ ਸਾਨੂੰ ਪਹਿਲਾਂ ਆਰਡਰ ਦੇ ਕੇ।
ਹੂੰ ਹੂੰ
ਉਹਦਾ ਆਪਣਾ ਨੰਬਰ ਤੁਹਾਨੂੰ ਮੈਂ ਕੰਟੈਕਟ ਨੰਬਰ ਦੇ ਦਾਂਗਾ, ਤੁਸੀਂ ਉਹਦੇ ਤੇ ਕਾਲ ਕਰ ਸਕਦੇ।
ਹਾਂਜੀ। ਤੇ ਭਾਜੀ ਇੱਕ ਜਿਹੜੀ ਤੁਸੀਂ ਹੁਣੇ ਹੁਣੇ ਮੈਨੂੰ ਇੱਕ ਗੱਲ ਦੱਸ ਰਹੇ ਸੀਗੇ ਵੀ ਹਾਂ, ਜਿਹੜਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਤੁਸੀਂ ਜਨਮ ਦਿਨ ਤੋਂ ਇੱਕ ਆਫਰ ਦੇਣੀ ਹੈ ਤੁਸੀਂ ਸਾਰੇ ਕਸਟਮਰਾਂ ਨੂੰ, ਉਹ ਕਿਹੜੀ ਆਫਰ ਹੈ?
ਆਫਰ ਹੈ ਜੀ ਉਹ ਸਾਡੀ ਸਪੈਸ਼ਲ ਪੈਟੀ ਤੇ।
ਅੱਛਾ ਜੀ।
ਠੀਕ ਹੈ, ਯਾਨੀ ਕਿ ਜਿਹੜਾ ਕਸਟਮਰ ਵੀ ਇੱਥੇ ਟੇਸਟ ਕਰਕੇ ਜਾਂਦਾ ਹੈ, ਉਹ ਇਹੀ ਕਹਿੰਦਾ ਵੀ ਸਾਨੂੰ ਨੇੜੇ ਤੇੜੇ ਇੱਥੇ ਏਰੀਏ 'ਚ ਟੇਸਟ ਨਹੀਂ ਮਿਲਦਾ ਹੈਗਾ।
ਹਾਂਜੀ। ਅੱਛਾ। ਨਹੀਂ ਵਾਕਈ ਉਹ ਦਿਖਦਾ ਵੀ ਹੈ।
ਠੀਕ ਹੈ, ਕਹਿੰਦਾ ਮਤਲਬ ਇੱਕ ਤਾਂ ਕਰੰਚੀ, ਠੀਕ ਹੈ, ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜਾ ਵਿੱਚ ਘੀ ਯੂਜ਼ ਹੁੰਦਾ ਇਹਦੇ ਵਾਸਤੇ, ਉਹ ਸਪੈਸ਼ਲ ਕੁਆਲਿਟੀ ਦਾ ਹੀ ਯੂਜ਼ ਕਰੀਦਾ, ਜਿਹੜਾ ਬਿਲਕੁਲ ਲੈਂਦਾ ਐਂਡ ਆਉਂਦਾ, ਇਸ ਤੋਂ ਉੱਪਰ ਪੈਟੀ ਵਾਸਤੇ ਘਿਓ ਨਹੀਂ ਆਉਂਦਾ ਕੋਈ ਹੋਰ ਕੋਈ, ਉਹੀ ਯੂਜ਼ ਕਰੀਦਾ ਆਪਾਂ।
ਹਾਂਜੀ। ਹਾਂਜੀ। ਅੱਛਾ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ, ਔਰ ਇਹਦੀ ਜਿਹੜੀ ਕਰੰਚੀਪਨ ਹੈ ਜਾਂ ਇਹਦੀ ਫੀਲਿੰਗ ਹੈ, ਉਹ ਪ੍ਰੋਪਰ ਹੋਈ ਵੀ ਹੈ।
ਤੇ ਪੂਰਾ ਸਟੱਫ ਵੀ ਘੈਂਟ ਹੈ ਜੀ, ਪੂਰੀ ਤੁਸੀਂ ਭਰਮੀ ਪੈਟੀ ਬਣਾਉਂਦੇ ਹੋ ਪੂਰੀ।
ਹਾਂਜੀ, ਭਰਵੀਂ ਪੈਟੀ ਬਣਦੀ ਹੈ ਜੀ ਪੂਰੀ ਇਹ, ਤੇ ਇਹਨੂੰ ਆਪਾਂ ਗੁਰਪੁਰਬ ਵਾਲੇ ਦਿਨ ਸਪੈਸ਼ਲ ਪ੍ਰਾਈਸ 'ਤੇ ਹੀ ਦੇਣ ਲੱਗੇ ਆ ਜੀ, ਬਾਬੇ ਨਾਨਕ ਦੀ 13 ਹੀ 13 ਵੀ 13 ਰੁਪਈਏ ਉਸ ਦਿਨ ਦਾ ਆਪਣਾ ਰੇਟ ਹੈ ਜਿਹੜਾ ਗੁਰਪੁਰਬ।
ਅੱਛਾ ਜੀ। ਅੱਛਾ ਜੀ। ਅੱਛਾ, 13 ਰੁਪਏ ਦੀ ਪੈਟੀ ਸੇਲ ਕਰੋਗੇ ਤੁਸੀਂ ਉਧਰ ਨੂੰ?
ਸੇਲ ਕਰਾਂਗੇ ਜੀ, ਬਿਲਕੁਲ।
ਓਕੇ ਜੀ। ਦੇਖੋ ਜੀ, ਬਾਬੇ ਨਾਨਕ ਦਾ ਨਾਮ ਲੈ ਕੇ ਬਾਬੇ ਨਾਨਕ ਦੇ ਜਨਮ ਦਿਨ ਵਾਲੇ ਦਿਨ, ਸੋ ਇਹ ਕਹਿੰਦੇ ਜੀ ਗਾਹਕਾਂ ਨੂੰ ਆਫਰ ਦੇ ਦੇਣੀ ਆਪਾਂ ਨੇ ਹੁਣ ਬਾਬੇ ਨਾਨਕ ਦੇ ਜਨਮ ਦਿਨ ਵਾਲੇ ਦਿਨ 13 13, ਬਾਬੇ ਨਾਨਕ ਵਾਂਗ ਭਾਜੀ ਨੇ ਵੀ ਕਰ ਦੇਣਾ ਕਿ 13 ਰੁਪਏ ਦੀ ਪੈਟੀ, ਪੂਰੀ ਭਰਮੀ ਪੈਟੀ, ਸਟਫਿੰਗ ਇੰਨੀ ਘੈਂਟ ਹੈ ਤੇ ਟੇਸਟ ਵੀ ਬਾ ਕਮਾਲ ਹੈ। 13 ਰੁਪਏ ਦੀ ਸਿਰਫ ਪੈਟੀ। ਸੋ ਕਿਸੇ ਨੇ ਵੀ 13 ਰੁਪਏ ਦੀ ਪੈਟੀ ਲੈਣੀ ਹੈ, ਆ ਕੇ ਟੇਸਟ ਜ਼ਰੂਰ ਕਰਿਓ। ਬਹੁਤ ਵਾਜਬ ਰੇਟ ਜਿੱਦਣ ਨੂੰ ਆਪਣਾ ਭਾਜੀ ਨੇ ਧਮਾਕਾ ਕਰਨਾ 13 ਰੁਪਏ ਦੀ ਪੈਟੀ ਦੇ ਨਾਲ। ਸੋ ਜੇ ਦੁਕਾਨਦਾਰਾਂ ਨੇ ਵੀ ਹੋਲਸੇਲ 'ਚ ਲੈ ਕੇ ਜਾਣੀ ਹੈ, ਉਹਨਾਂ ਨਾਲ ਵੀ ਇਹ ਨਹੀਂ ਹੈ ਵੀ ਹਾਂ ਉਹਨਾਂ ਨੂੰ ਅਲੱਗ ਰੇਟ ਹੋਊਗਾ, ਸਭ ਨੂੰ ਇਹ 13 ਰੁਪਏ ਰੇਟ ਭਾਜੀ, ਹੈ ਨਾ ਜੀ?
ਬਿਲਕੁਲ।
ਮਤਲਬ ਉਦਣ ਨੂੰ ਜਿੱਦਣ ਬਾਬੇ ਨਾਨਕ ਦਾ ਜਨਮ ਦਿਨ ਹੈ, 13 13 ਭਾਜੀ ਨੇ ਕਰ ਦੇਣੀ, ਸਾਰਾ ਦਿਨ ਪੂਰਾ 13 13 ਰੁਪਏ ਦੇ ਹਿਸਾਬ ਨਾਲ ਪੈਟੀ ਬਣੂਗੀ।
13 ਰੁਪਏ ਦੇ ਹਿਸਾਬ ਨਾਲ, ਨਾਲੇ ਫਰੈਸ਼ ਪੈਟੀ ਸਾਰੀ ਉਸ ਦਿਨ ਲਾਈਵ ਚੱਲੂਗੀ ਉਹਦੇ।
ਓਕੇ ਜੀ, ਫਰੈਸ਼ ਪੈਟੀ। ਸੋ ਕਿਸੇ ਨੇ ਆਰਡਰ ਬੁੱਕ ਕਰਾਉਣਾ ਉਦਣ ਨੂੰ ਬਾਬੇ ਨਾਨਕ ਦੇ ਜਨਮ ਦਿਨ ਵਾਲੇ ਦਿਨ, ਹਾਂਜੀ ਹਾਂ, ਸੋ ਧਿਆਨ ਨਾਲ ਭਾਜੀ ਦੀ ਇਹ ਗੱਲ ਸੁਣ ਲਿਓ ਕਿ ਜਿੱਦਣ ਬਾਬੇ ਨਾਨਕ ਦਾ ਜਨਮ ਦਿਨ ਹੈਗਾ ਜੀ, ਤਾਂ ਪਹਿਲਾਂ ਆਰਡਰ ਬੁੱਕ ਕਰਾ ਦਿਓ।
ਕੋਈ ਪਹਿਲਾਂ ਆਰਡਰ ਬੁੱਕ ਕਰਾਉਣਾ ਚਾਹੁੰਦਾ ਤਾਂ ਵੀ ਕਰਵਾ ਸਕਦਾ।
ਇਹ ਨਾ ਹੋਵੇ ਕਿ ਜੀ ਅੱਜ ਜੀ ਸਾਨੂੰ ਹੁਣ 100 ਪੀਸ ਦੇ ਦਿਓ, ਭਾਜੀ ਕੋਲ ਹੋਰ ਦਾ ਕਿਸੇ ਦਾ ਆਰਡਰ ਬੁੱਕ ਹੋਇਆ ਵਾ ਹੋਵੇ, ਸੋ ਫਿਰ ਔਖਾ ਹੋ ਜਾਂਦਾ ਹਨਾ, ਕਿਉਂਕਿ ਹੋਰ ਦਾ ਆਰਡਰ ਪੂਰਾ ਕਰਨਗੇ ਭਾਜੀ ਜਾਂ ਫਿਰ ਕਿਸੇ ਹੋਰ ਦਾ ਹਨਾ, ਤੇ ਔਖਾ ਹੋ ਜਾਣਾ। ਸੋ ਪਹਿਲਾਂ ਬੁੱਕ ਕਰਾ ਦਿਓ। ਤੇ ਬਾਕੀ ਭਾਜੀ ਕੋਈ ਹੋਰ ਗੱਲਬਾਤ ਆ ਉਹ ਦੱਸ ਦਿਓ।
ਹੋਰ ਬਾਕੀ ਆਪਾਂ ਉਸ ਦਿਨ ਜਿਹੜੇ ਡਿਸਕਾਊਂਟ ਲਗਾਣੇ ਆ, ਉਹ ਅਸੀਂ ਹੋਰ ਵੀ ਨਾਲ ਕੁਛ ਐਡ ਔਨ ਕਰ ਰੱਖਾਂਗੇ ਆਪਾਂ ਸਪੈਸ਼ਲ ਉਸ ਦਿਨ ਵਾਸਤੇ।
ਹਾਂਜੀ, ਅੱਛਾ
ਤੇ ਉਸ ਦਿਨ ਆਪਾਂ ਲਾਈਵ ਕੇਕ ਵੀ ਚਲਾਵਾਂਗੇ ਸ਼ਾਮ ਨੂੰ 4 ਵਜੇ ਤੋਂ ਬਾਅਦ।
ਅੱਛਾ ਜੀ,
ਇੱਥੇ ਬਾਹਰ ਸਟਾਲ ਲਾ ਕੇ ਲਾਈਵ ਕੇਕ ਬਣੂਗਾ, ਉਹਦੇ ਤੇ ਵੀ ਫੁੱਲ ਡਿਸਕਾਊਂਟ ਦੇਵਾਂਗੇ ਆਪਾਂ।
ਹਾਂਜੀ।
ਔਰ ਫਰੈਸ਼ ਕੇਕ ਬਣੂਗਾ, ਫਰੈਸ਼ ਕੇਕ ਲੈ ਕੇ ਜਾਣਗੇ ਕਸਟਮਰ ਗੁਰਪੁਰਬ।
ਲਓ ਜੀ, ਗੁਰਪੁਰਬ ਵਾਲੇ ਦਿਨੇ। ਲਓ ਜੀ, ਇੱਕ ਹੋਰ ਆਫਰ ਦੇਤੀ। ਤੇ ਬਾਕੀ ਭਾਜੀ ਕਹਿੰਦੇ ਅਸੀਂ ਸੋਚ ਕੇ ਹੋਰ ਵੀ ਚੀਜ਼ਾਂ ਐਡ ਆਨ ਕਰਨੀਆਂ ਕਿ ਹੋਰ ਕਿਹੜੀ ਕਿਹੜੀ ਚੀਜ਼ ਵਿੱਚ ਆਪਾਂ ਆਫਰ ਦੇ ਸਕਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਰੱਬ ਰਾਖਾ।